ਕਲਾ ਨੌਰ ਦੇ ਬਲਾਕ ਵਿਕਾਸ ਦੇ ਪੰਚਾਇਤ ਅਫਸਰ ਦੇ ਉਤੇ ਨਾਲ ਸਰਦਾਰ ਸੁਜੀਤ ਸਿੰਘ ਵਿਰਾੜ ਨੇ ਬਤੌਰ ਬीडीपीओ ਜੁਆਇਨ ਕਰ ਲਿਆ ਬीडीपीओ ਸੁਜੀਤ ਸਿੰਘ ਵਿਰਾੜ ਪਹਿਲਾ ਮੁਹਾਲੀ ਵਿਖੇ ਵੀਡੀਓ ਤੇ ਨਾਤ ਸੰ ਬीडीपीओ ਵਿਰਾੜ ਪਹਿਲਾ ਵੀ 15 ਸਾਲ ਦੇ ਕਰੀਬ ਕਲਾ ਨੌਰ ਬीडीपीओ ਦਫਤਰ ਵਿੱਚ ਬਤੌਰ ਵੀਡੀਓ ਸੇਵਾਵਾਂ ਨਿਭਾ ਚੁੱਕੇ ਹਨ ਅਤੇ ਹੁਣ ਇੱਥੇ ਬਤੌਰ ਵੀਡੀਓ ਪੇ ਕੰਮ ਕਰਨਗੇ ਮੈਂ ਸਰਜੀਤ ਸਿੰਘ ਬਲਾਕ ਵਿਕਾਸ ਦੇ ਪੰਚਾਇਤ ਅਫਸਰ ਕਲਾਨੌਰ ਮਾਨਯੋਗ ਵਿੱਤੀ ਕਮਿਸ਼ਨਰ ਮੋਹਾਲੀ ਜੀ ਦੇ ਹੁਕਮਾਂ ਅਨਸਾਰ ਅੱਜ ਮੈਂ ਆਪਣੀ ਪੋਸਟ ਦਾ ਅਹੁਦਾ ਅਹੁਦੇ ਤੇ ਬਰਾਜਮਾਨ ਹੋਏ ਆ ਤੇ ਮੈਂ ਪਹਿਲਾਂ ਵੀ ਲਗਭਗ ਐਜੇ ਵੀਡੀਓ ਲਗਭਗ 15 ਸਾਲ ਸਰਵਸੇਥੇ ਕੀਤੀ ਸੀ ਮੈਨੂੰ ਹਲਕੇ ਦੀਆਂ ਸਾਰੀਆਂ ਸਮੱਸਿਆ ਪਿੰਡਾਂ ਨੂੰ ਜਾਣੂ ਆ ਤੇ ਮੈਂ ਪਹਿਲਾਂ ਵੀ ਡਿਊਟੀ ਤਨਦੇਈ ਨਾਲ ਨਿਭਾਈ ਸੀ ਤੇ ਹੁਣ ਵੀ ਮੈਂ ਆਪਣੀ ਡਿਊਟੀ ਜਿਹੜੀ ਆ ਤਨਦੇਈ ਨਾਲ ਨਿਭਾਵਾਂਗਾ ਤੇ ਕਿਸੇ ਕਿਸਮ ਦੀ ਵੀ ਕਿਸੇ ਨੂੰ ਨਿਰਾਸ਼ਾ ਨਹੀਂ ਹੋਊਗੀ ਦੇਦ ਭਾਵ ਕੰਮ ਕੀਤੇ ਜਾਣਗੇ ਤੇ ਜੋ ਵੀ ਸਰਕਾਰ ਵੱਲੋਂ ਸਕੀਮਾਂ ਆਉਣਗੀਆਂ ਉਹ ਪਿੰਡ ਦੇ ਸਰਪੰਚਾਂ ਨਾਲ ਤਾਲਮੇਲ ਕਰਕੇ ਲੋਕਾਂ ਤੱਕ ਹਰ ਹੀਲੇ ਵਸੀਲੇ ਪਹੁੰਚਦੀਆਂ ਕੀਤੀਆਂ ਜਾਣਗੀਆਂ ਤੇ ਕਿਸੇ ਕਿਸਮ ਦੀ ਵੀ ਕਿਸੇ ਨੂੰ ਪਰੇਸ਼ਾਨੀ ਨਹੀਂ ਹੋਊਗੀ ਇਹ ਮੇਰੀ ਬੇਨਤੀ ਹੈ ਮੈਂ ਪਿੰਡ ਦੇ ਸਰਪੰਚਾਂ ਤੇ ਬਹੁਤ ਬੰਦ ਨੂੰ ਬੇਨਤੀ ਕਰਦਾ ਵਾਂ ਕਿ ਕੋਈ ਵੀ ਪਿੰਡ ਦਾ ਕੰਮ ਹੈ ਜਿਹੜਾ ਹੋਣ ਵਾਲਾ ਵਾ ਉਹ ਤੁਸੀਂ ਬੇਚੇਜ਼ ਕੇ ਮੇਰੇ ਕੋਲ ਆਓ ਮੈਂ ਖਰ ਹੀ ਲੇ ਵਸੀਲੇ ਉਹਨੂੰ ਆਪਾਂ ਕੰਮ ਨੂੰ ਕਰਾਂਗੇ ਕਿਸੇ ਵੀ ਕਿਸਮ ਦੀ ਕਿਸੇ ਨੂੰ ਪਰੇਸ਼ਾਨੀ ਨਹੀਂ ਹੋਊਗੀ ਤੇ ਉਹ ਮੇਰੇ ਕੋਲ ਦਫ਼ਤਰ ਆਣ ਕੇ ਆਪਣਾ ਕੰਮ ਕਰਵਾਉਣ ਪੰਜਾਬ ਸਰਕਾਰ ਵੱਲੋਂ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਨੇ ਉਹ ਚਲਾਈਆਂ ਜਾ ਰਹੀਆਂ ਨੇ ਅਸੀਂ ਪਿੰਡ ਦੇ ਬਹੁਤ ਬਿਰ ਸਰਪੰਚਾਂ ਨਾਲ ਮਿਲ ਕੇ ਉਹਨਾਂ ਨੂੰ ਹਰ ਹੀ ਲੇ ਵਸੀਲੇ ਪਿੰਡ ਪੰਚਾਇਤਾਂ ਤੱਕ ਹਰ ਵਿਅਕਤੀ ਤੱਕ ਪਹੁੰਚਦਿਆਂ ਕਰਾਂਗੇ